ਅੱਜ ਆਪਾਂ ਤੁਹਾਨੂੰ ਇੱਕ ਹੋਰ ਆਪਣਾ ਕਿਸ ਤਰ੍ਹਾਂ ਕੇ ਡੈਕੋਰੇਸ਼ਨ ਪੀਸ ਤਿਆਰ ਕਰਨਾ ਹੈ ਉਹ ਦੱਸਣ ਜਾ ਰਹੇ ਆ ਤੇ ਜਿਹੜਾ ਕਿ ਬਹੁਤ ਹੀ ਸੌਖਾ ਤਰੀਕਾ ਹੈਗਾ ਆ ਤੇ ਮੈਂ ਇੱਕ ਇਹ ਕੱਚ ਦਾ ਵੱਡਾ ਜਾਰ ਲੈ ਲਿਆ ਜਾਂ ਤੁਸੀਂ ਕਹਿ ਦੋ ਵੀ ਫੁੱਲਦਾਨ फूल दान ਲੈ ਲਿਆ ਗੁਲਦਾਨ ਲੈ ਲਿਆ ਤੇ ਇਹਦੇ ਵਿੱਚ ਤੁਸੀਂ ਇਸ ਨੂੰ ਕਿਸ ਤਰ੍ਹਾਂ ਦਿਨਾਂ ਤਿਹਾਰਾਂ ਤੇ ਕੁਛ ਕਿਸ ਤਰ੍ਹਾਂ ਸਜਾਉਣਾ ਹੈ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਾਫੀ ਤਿਉਹਾਰ ਵੀ ਆ ਗਏ ਨੇ ਤੇ ਆਪਾਂ ਨੇ ਇੱਕ ਮੇਰੀ ਇਸ ਟੋਕਰੀ ਦੇ ਵਿੱਚ ਮੈਂ ਫਲਾਵਰ ਪਾਏ ਹੋਏ ਆ ਤੇ ਇਹਦੇ ਵਿੱਚ ਫੁੱਲ ਪਾਏ ਹੋਏ ਨੇ ਤੇ ਇੱਕ ਦੇ ਵਿੱਚ ਹੋਰ ਥੋੜਾ ਸਮਾਨ ਮੈਂ ਕਾਰਡ ਵਗੈਰਾ ਪਾਇਆ ਹੋਇਆ ਤੇ ਇੱਕ ਇਹ ਲਾਈਟ ਹੈਗੀ ਆ ਤੇ ਜਦੋਂ ਤੁਸੀਂ ਇਹਨੂੰ ਆਨ ਕਰਦੇ ਆ ਤੇ ਇਹ ਆਨ ਹੋ ਜਾਂਦੀ ਆ ਤੇ ਇਹਨੂੰ ਆਪਾਂ ਜਿਹੜੀ ਇਹ ਲਾਈਟ ਹੈ ਪਹਿਲਾਂ ਇਹਨੂੰ ਮੈਂ ਇੱਥੇ ਇਸ ਗੁਲਦਾਨ ਦੇ ਵਿੱਚ ਥੱਲੇ ਅਸੀਂ ਪਾ ਦਿੱਤਾ ਆ ਤੇ ਇਸ ਤੋਂ ਬਾਅਦ ਫਿਰ ਆਹ ਆਪਣੇ ਕੋਲ ਗੁਲਾਬ ਦੇ ਫੁੱਲ ਹੈਗੇ ਆ ਚਿੱਟੇ ਰੰਗ ਦੇ ਗੁਲਾਬੀ ਰੰਗ ਦੇ ਤੇ ਇਹਨਾਂ ਨੂੰ ਮੈਂ ਇਸ ਗੁਲਦਾਨ ਦੇ ਵਿੱਚ ਥੱਲੇ ਇਹਦੇ ਵਿੱਚ ਸ਼ੀਸ਼ੇ ਦਾ ਹੈਗਾ ਤਾਂ ਜੋ ਸ਼ੀਸ਼ੇ ਦੇ ਗੁਲਦਾਨ ਦੇ ਵਿੱਚ ਤੁਹਾਡੇ ਫੁੱਲ ਬਾਹਰੋਂ ਚਾਰੇ ਪਾਸੇੋਂ ਨਜ਼ਰ ਆਉਣਗੇ ਤੇ ਇਹਦੇ ਵਿੱਚ ਮੈਂ ਇੱਕ ਇੱਕ ਕਰਕੇ ਇਸ ਤਰ੍ਹਾਂ ਫੁੱਲ ਪਾ ਦੇਣੇ ਆ ਇਹ ਇਹ ਇਹਦੇ ਚਾਰੇ ਪਾਸੇ ਜਿਹੜੀ ਸਜਾਵਟ ਹੈ ਉਹ ਹੋ ਜਾਵੇਗੀ ਤੇ ਹੁਣ ਇੱਕ ਮੈਂ ਪਿੰਕ ਰੋਜ਼ੇ ਦੇ ਵਿੱਚ ਪਾ ਰਹੀ ਆ ਤੇ ਰੈੱਡ ਰੋਜ਼ ਪਾ ਰਹੀ ਆ ਤੇ ਇਸ ਤਰ੍ਹਾਂ ਇੱਕ ਹੋਰ ਗੁਲਾਬੀ ਰੰਗ ਦਾ ਮੈਂ ਪਾ ਰਹੀ ਆ ਤੇ ਇਹਨੂੰ ਥੋੜਾ ਥੱਲੇ ਪਾ ਦਿੰਦੇ ਆ ਕਿ ਥੱਲੇ ਵੀ ਇਹ ਜਿਸ ਤਰ੍ਹਾਂ ਇਹਦੇ ਵਿੱਚ ਇਹਦੇ ਜਾ ਕੇ ਇੱਥੇ ਇਹਠਾਂ ਵੀ ਜਿਸ ਤਰ੍ਹਾਂ ਤੁਹਾਨੂੰ ਦਿਖਾਈ ਇੱਥੇ ਫੁੱਲ ਦੇਣ ਸੋ ਚਾਰੇ ਪਾਸੇ ਇਹ ਫੁੱਲ ਦਿਖਾਈ ਦੇਣ ਇਸ ਤਰ੍ਹਾਂ ਦਾ ਮੈਂ ਇਹ ਇੱਕ ਗੁਲਦਾਨ ਤੁਹਾਡੇ ਲਈ ਤਿਆਰ ਕਰ ਰਹੀ ਆ ਤੇ ਉਮੀਦ ਕਰਾਂਗੀ ਕਿ ਤੁਹਾਨੂੰ ਵੀ ਪਸੰਦ ਆਵੇਗਾ ਕਿਉਂਕਿ ਮੈਨੂੰ ਆਪਣੇ ਆਪ ਜਿਹੜੀਆਂ ਕ੍ਰੀਏਟੀਵਿਟੀ ਆਪਣੀਆਂ ਚੀਜ਼ਾਂ ਆਪ ਤਿਆਰ ਕੀਤੀਆਂ ਹੋਈਆਂ ਉਹ ਮੈਨੂੰ ਬਹੁਤ ਹੀ ਚੰਗੀਆਂ ਲੱਗਦੀਆਂ ਆ ਤੇ ਆਪਣੇ ਵੇ ਤੇ ਇੱਕ ਤਾਂ ਉਹ ਕਾਮਨ ਨਹੀਂ ਹੁੰਦੀਆਂ ਜਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਦੇ ਆ ਤੇ ਇੱਕ ਸਾਡਾ ਜਿਹੜਾ ਧਿਆਨ ਆ ਇਹੋ ਜਿਹੀਆਂ ਚੀਜ਼ਾਂ 'ਚ ਜਦੋਂ ਸ਼ੌਕਾ ਸ਼ੌਕ ਆਪਣੇ ਅਸੀਂ ਪੂਰੇ ਕਰਦੇ ਆ ਤੇ ਉਹਦੇ ਵਿੱਚ ਜਦੋਂ ਸਾਡਾ ਧਿਆਨ ਹੁੰਦਾ ਆ ਤੇ ਇਨਸਾਨ ਖੁਸ਼ ਰਹਿੰਦਾ ਆ ਆਪਣੇ ਹੱਥੀ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਦੇਖ ਕੇ ਹਰ ਇਨਸਾਨ ਬਹੁਤ ਖੁਸ਼ ਰਹਿੰਦਾ ਆ ਤੇ ਇਹਦੇ ਵਿੱਚ ਇੱਕ ਮੈਂ ਹੋਰ ਲਾਈਟਾਂ ਪਾ ਦੇਣੀ ਆ ਆ ਤੇ ਇਹ ਲਾਈਟਾਂ ਵੀ ਜਦੋਂ ਤੁਸੀਂ ਜਗਾਓਗੇ ਤੇ ਫਿਰ ਇਹ ਜਗਣ ਗਿਆ ਇੱਕ ਲਾਈਟ ਅਸੀਂ ਬਾਟਮ ਤੇ ਪਾਈਆਂ ਨੇ ਤੇ ਇੱਕ ਅਸੀਂ ਇੱਥੇ ਪਾ ਦੇਣੀ ਆਇਆ ਤੇ ਇਹ ਲਾਈਟਾਂ ਵੀ ਪਹਿਲਾਂ ਇੱਥੇ ਨੇ ਜਿਹੜੀਆਂ ਪਾਈਆਂ ਨੇ ਉਹਨਾਂ ਨੂੰ ਮੈਂ ਜਗਾ ਦਿੰਦੀ ਆ ਤਾਂ ਜੋ ਉਹ ਲਾਈਟ ਕਰਨ ਤੇ ਯੋ ਤਾਂ ਇੱਕ ਬਟਨ ਹੈਗਾ ਤੇ ਉਹ ਔਨ ਹੋ ਜਾਂਦਾ ਆ ਤੇ ਉਹਦੇ ਵਿੱਚ ਥੋੜੀ ਥੋੜੀ ਫਿਰ ਤੁਹਾਨੂੰ ਲਾਈਟ ਵੀ ਨਜ਼ਰ ਆਵੇਗੀ ਫੁੱਲਾਂ ਦੇ ਵਿੱਚ ਵਿੱਚ ਤੇ ਇੱਕ ਮੈਂ ਇਹ ਵਾਲਾ ਜਗਾ ਕੇ ਦੇਖਦੀ ਆ ਤੇ ਇਹਦੀ ਵੀ ਲਾਈਟ ਔਨ ਹੁੰਦੀ ਹੈਗੀ ਆ ਤੇ ਇਹਨੂੰ ਮੈਂ ਇੱਥੇ ਟੌਪ ਦੇ ਉੱਤੇ ਥੋੜਾ ਪਾ ਦੇਾਂਗੀ ਤਾਂ ਜੋ ਟੌਪ ਦੇ ਉੱਤੇ ਵੀ ਥੋੜੀਆਂ ਲਾਈਟਾਂ ਨਜ਼ਰ ਆਉਣ ਤੇ ਜਿਹੜਾ ਇਸ ਦਾ ਹੈ ਸਵਿਚ ਬਟਨ ਆ ਇਹਨੂੰ ਥੋੜਾ ਮੈਂ ਪਿੱਛੇ ਕਰ ਲਿਆ ਤਾਂ ਜੋ ਇਹ ਨਜ਼ਰ ਨਾ ਆਵੇ ਤੇ ਇਹਦੇ ਉੱਤੇ ਹੋਰ ਛੋਟੇ-ਛੋਟੇ ਅਸੀਂ ਚਾਰੇ ਪਾਸੇ ਫੁੱਲ ਪਾ ਸਕਦੇ ਹਾਂ ਛੋਟੇ-ਛੋਟੇ ਰੋਜ਼ੀਜ਼ ਤੇ ਛੋਟੇ ਰੋਜ਼ੀਜ਼ ਬਹੁਤ ਹੀ ਖੂਬਸੂਰਤ ਲੱਗਦੇ ਨੇ ਰੰਗ-ਬਰੰਗੇ ਰੋਜ਼ੀਜ਼ ਨੇ ਤੇ ਲਾਈਟਾਂ ਨੇ ਇਹਦੇ ਵਿੱਚ ਪਾਈਆਂ ਤੇ ਇਹ ਇੱਕ ਗੁਲਦਾਨ ਆਪਾਂ ਤਿਆਰ ਕਰ ਰਹੇ ਆ ਇਹ ਇਹਦੇ ਵਿੱਚ ਥੋੜੇ ਹੋਰ ਉੱਪਰ ਟਾਪ ਤੇ ਅਸੀਂ ਫੁੱਲ ਪਾ ਦੇਣੇ ਆ ਤੇ ਕਿੰਨਾ ਹੀ ਸੌਖਾ ਤਰੀਕਾ ਹੈਗਾ ਆ ਆਪਣੇ ਘਰ ਨੂੰ ਸ਼ਿੰਗਾਰਨ ਦਾ ਜਿਵੇਂ ਕਿ ਔਰਤਾਂ ਪਹਿਲਾਂ ਦਰੀਆਂ ਬੁੰਨਦੀਆਂ ਸੀ ਸਵੈਟਰ ਬੁੰਨਦੀਆਂ ਸੀ ਕਢਾਈਆਂ ਕਰਦੀਆਂ ਸੀ ਤੇ ਉਹ ਜ਼ਮਾਨਾ ਤੇ ਹੁਣ ਬਦਲ ਗਿਆ ਸਾਰੀਆਂ ਚੀਜ਼ਾਂ ਸਾਨੂੰ ਨਵੀਆਂ ਮਿਲਦੀਆਂ ਨੇ ਤੇ ਟਾਪ ਦੇ ਉੱਤੇ ਜਿਸ ਤਰ੍ਹਾਂ ਕਿ ਹੁਣ ਵਿਸਾਖੀ ਵੀ ਆ ਰਹੀ ਆ ਈਸਟਰ ਵੀ ਆ ਰਿਹਾ ਆ ਤੇ ਤੁਸੀਂ ਇਹਦੇ ਉੱਤੇ ਟੌਪ ਤੇ ਵਿਸਾਖੀ ਵੀ ਲਿਖ ਸਕਦੇ ਆ ਜਦੋਂ ਤੁਹਾਡੇ ਘਰ ਦੇ ਵਿੱਚ ਮਹਿਮਾਨ ਆਉਂਦੇ ਆ ਤੇ ਤੁਸੀਂ ਹੈਪੀ ਵਿਸਾਖੀ ਲਿਖ ਕੇ ਤੇ ਇਸ ਨੂੰ ਇਸ ਤਰ੍ਹਾਂ ਤਿਆਰ ਕਰਕੇ ਰੱਖ ਸਕਦੇ ਆ ਤੇ ਦੂਸਰਾ ਹੈਗਾ ਈਸਟਰ ਦਾ ਮੌਕਾ ਹੈਗਾ ਆ ਤੇ ਤੁਸੀਂ ਈਸਟਰ ਦਾ ਕਾਰਡ ਵੀ ਇਹਦੇ ਵਿੱਚ ਰੱਖ ਸਕਦੇ ਆ ਇਹ ਤੁਹਾਡੀ ਮਰਜ਼ੀ ਹੈਗੀ ਆ ਤੁਸੀਂ ਕੀ ਰੱਖਣਾ ਚਾਹੁੰਦੇ ਆ ਕਿਸ ਤਰ੍ਹਾਂ ਸ਼ਿੰਗਾਰਨਾ ਚਾਹੁੰਦੇ ਆ ਤੇ ਕਿਹੜਾ ਤਿਉਹਾਰ ਤੁਸੀਂ ਮਨਾ ਰਹੇ ਆ ਤੇ ਜਿਸ ਤਰ੍ਹਾਂ ਕਿ ਮਦਰ ਡੇ ਹੁੰਦਾ ਆ ਤੇ ਮਦਰ ਡੇ ਦੇ ਵਿੱਚ ਤੁਸੀਂ ਮਦਰ ਡੇ ਦਾ ਕਾਰਡ ਆ ਸ਼ਿੰਗਾਰ ਕੇ ਇਹਦੇ ਉੱਤੇ ਰੱਖ ਸਕਦੇ ਆ ਤੇ ਆਪਣੇ ਟੇਬਲ ਦੇ ਉੱਤੇ ਖੂਬਸੂਰਤੀ ਨਾਲ ਇਹਨੂੰ ਇਸ ਤਰ੍ਹਾਂ ਸ਼ਿੰਗਾਰ ਸਕਦੇ ਆ ਤੇ ਉਮੀਦ ਕਰਾਂਗੀ ਤੁਹਾਨੂੰ ਇਹ ਆਈਡੀਆ ਜ਼ਰੂਰ ਹੀ ਪਸੰਦ ਆਇਆ ਹੋਵੇਗਾ